ਵਚਨ 'ਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਉੱਤਰ ਦਿੱਤਾ ਕਿ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜਿਹੜਾ ਵੀ ਕੋਈ ਇਨਸਾਨ ਪਾਪ ਕਰਦਾ ਹੈ, ਉਹ ਪਾਪ ਦਾ ਗੁਲਾਮ ਹੈ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਜਿਹੜਾ ਵੀ ਕੋਈ ਇਨਸਾਨ ਪਾਪ ਕਰਦਾ ਆ, ਉਹ ਪਾਪ ਦਾ ਕੀ ਆ? ਗੁਲਾਮ। ਅੱਗੇ ਵਚਨ 'ਚ ਲਿਖਿਆ, ਗੁਲਾਮ ਸਦਾ ਘਰ ਵਿੱਚ ਨਹੀਂ ਰਹਿੰਦਾ, ਪਰ ਪੁੱਤਰ ਸਦਾ ਰਹਿੰਦਾ ਹੈ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਗੁਲਾਮ ਸਦਾ ਘਰ ਦੇ ਵਿੱਚ ਨਹੀਂ ਰਹਿੰਦਾ, ਪਰ ਪੁੱਤਰ ਸਦਾ ਘਰ ਦੇ ਵਿੱਚ ਰਹਿੰਦਾ ਹੈ। ਵੇਖੋ ਭੈਣ ਭਰਾਓ, ਦੁਨਿਆਵੀ ਤਰੀਕੇ ਦੇ ਨਾਲ ਵੀ ਜੇ ਵੇਖਿਆ ਜਾਵੇ ਤੇ ਕੋਈ ਇਨਸਾਨ ਕੋਈ ਦਾਸ ਬਣਾ ਕੇ ਕਿਸੇ ਨੂੰ ਆਪਣਾ ਕੰਮ ਕਰਨ ਦੇ ਲਈ ਰੱਖਦਾ ਹੈ, ਨੌਕਰ ਬਣਾ ਕੇ ਰੱਖਦਾ ਆ, ਤੇ ਉਹਨੂੰ ਉਹ ਨੌਕਰ ਦੀ ਤਰ੍ਹਾਂ ਹੀ ਉਹਦਾ ਕੀ ਕਰਦਾ, ਉਹਦੇ ਨਾਲ ਵਰਤਾਓ ਕਰਦਾ ਹੈ। ਪਰ ਜਿਹੜਾ ਉਹਦਾ ਆਪਣਾ ਪੁੱਤਰ ਹੁੰਦਾ ਆ, ਉਹਦੇ ਸਾਰੇ ਘਰ ਦੇ ਉੱਤੇ ਉਹਦਾ ਅਧਿਕਾਰ ਹੁੰਦਾ ਹੈ। ਪ੍ਰਭੂ ਯਿਸੂ ਮਸੀਹ ਨੇ ਵੀ ਇਸ ਜਗ੍ਹਾ ਤੇ ਕਿਹਾ ਕਿ ਗੁਲਾਮ ਸਦਾ ਘਰ ਵਿੱਚ ਨਹੀਂ ਰਹਿੰਦਾ। ਹੁਣ ਵੇਖੋ, ਪਾਪ ਜੇ ਸਰੀਰ ਦੇ ਉੱਤੇ ਗੁਲਾਮੀ ਕਰ ਰਿਹਾ ਆ, ਹਾਲੇਲੂਇਆ, ਤੇ ਜੇਕਰ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਜੀਵਨ ਦੇ ਅੰਦਰ ਨਾ ਬੁਲਾਓਗੇ ਤੇ ਇਹਨੇ ਪਾਪ ਨੇ ਤੁਹਾਨੂੰ ਗੁਲਾਮ ਬਣਾ ਕੇ ਰੱਖਣਾ ਹੈ। ਤਾਂ ਹੀ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੇਕਰ ਤੁਸੀਂ ਸੱਚ ਨੂੰ ਜਾਣੋਗੇ ਤੇ ਸੱਚ ਤੁਹਾਨੂੰ ਆਜ਼ਾਦ ਕਰੇਗਾ। ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਸੱਚ ਇਸ ਧਰਤੀ ਦੇ ਉੱਤੇ ਮੈਂ ਆਂ। ਤੇ ਵੇਖੋ ਅੱਜ ਭੈਣ ਭਰਾਓ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਪਾਪ ਨੇ ਗੁਲਾਮ ਬਣਾ ਕੇ ਰੱਖਿਆ ਹੈ, ਪਰ ਪੁੱਤਰ, ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ ਕਿ ਮੈਂ ਪਰਮੇਸ਼ਰ ਦਾ ਕੀ ਆਂ? ਪੁੱਤਰ। ਵੇਖੋ, ਪੁੱਤਰ ਕਹਿਣ ਦਾ ਮਤਲਬ ਕਿ ਸਾਰਾ ਅਧਿਕਾਰ ਕਿਹਦੇ ਕੋਲ ਆ? ਪ੍ਰਭੂ ਯਿਸੂ ਮਸੀਹ ਦੇ ਕੋਲ। ਮੱਤੀ 28 ਦੀ 18 ਦੇ ਵਿੱਚ ਪ੍ਰਭੂ ਨੇ ਕਹਿ ਦਿੱਤਾ ਕਿ ਸਵਰਗ ਤੇ ਧਰਤੀ ਦਾ ਸਾਰਾ ਅਧਿਕਾਰ, ਪ੍ਰਭੂ ਨੇ ਕਿਹਾ, ਮੇਰੇ ਕੋਲ ਹੈ। ਪ੍ਰਭੂ ਨੇ ਕਿਹਾ, ਮੌਤ ਤੇ ਪਤਾਲ ਦੀਆਂ ਕੁੰਜੀਆਂ ਵੀ ਕਿਹਦੇ ਕੋਲ ਨੇ? ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੇਰੇ ਕੋਲ। ਤੇ ਇਸੇ ਕਰਕੇ ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਗੁਲਾਮ ਸਦਾ ਘਰ ਵਿੱਚ ਨਹੀਂ ਰਹਿੰਦਾ, ਪਰ ਪੁੱਤਰ ਸਦਾ ਘਰ ਦੇ ਵਿੱਚ ਆ। ਤੇ ਵੇਖੋ ਭੈਣ ਭਰਾਓ, ਪੁੱਤਰ ਨੇ ਪਾਪ ਤੋਂ ਆਜ਼ਾਦ ਕਰਨਾ ਹੈ। ਹੋਰ ਕੋਈ ਵੀ ਤੁਹਾਨੂੰ ਬੰਦਾ ਧਰਤੀ ਦੇ ਉੱਤੇ, ਕੋਈ ਬੁੱਤ, ਕੋਈ ਵੀ ਚੀਜ਼ ਤੁਹਾਨੂੰ ਪਾਪ ਤੋਂ ਆਜ਼ਾਦ ਨਹੀਂ ਕਰ ਸਕਦੀ। ਹਾਲੇਲੂਇਆ। ਵੇਖੋ ਭੈਣ ਭਰਾਓ, ਯਿਸੂ ਮਸੀਹ ਤੋਂ ਇਲਾਵਾ ਇਸ ਧਰਤੀ ਦੇ ਉੱਤੇ ਤੁਹਾਨੂੰ ਕੋਈ ਵੀ ਛੁਟਕਾਰਾ ਤੇ ਮੁਕਤੀ ਨਹੀਂ ਦੇ ਸਕਦਾ। ਹਾਲੇਲੂਇਆ। ਕਿਉਂਕਿ ਵੇਖੋ, ਜਿੰਨਾ ਚਿਰ ਅੰਦਰ ਪਾਪ ਆ ਤੇ ਪਾਪ ਨੇ ਉਹਨੂੰ ਗੁਲਾਮ ਬਣਾ ਕੇ ਰੱਖਿਆ ਹੈ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਇਸ ਲਈ ਜੇਕਰ ਪੁੱਤਰ ਤੁਹਾਨੂੰ ਆਜ਼ਾਦ ਕਰੇ ਤੇ ਤੁਸੀਂ ਠੀਕ ਆਜ਼ਾਦ ਹੋ ਜਾਓਗੇ। ਪ੍ਰਭੂ ਨੇ ਕਿਹਾ ਕਿ ਜੇਕਰ ਤੁਹਾਨੂੰ ਪੁੱਤਰ ਆਜ਼ਾਦ ਕਰੇ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੇਕਰ ਤੁਹਾਨੂੰ ਮੈਂ ਆਜ਼ਾਦ ਕਰਾਂਗਾ, ਜੇ ਤੁਸੀਂ ਮੈਨੂੰ ਅੰਦਰ ਬੁਲਾਓਗੇ ਤੇ ਤੁਸੀਂ ਇਸ ਪਾਪ ਤੋਂ ਆਜ਼ਾਦ ਹੋ ਜਾਓਗੇ ਤੇ ਖੁਦਾ ਦੇ ਸਵਰਗ ਰਾਜ ਦੇ ਅਧਿਕਾਰੀ ਹੋਵੋਗੇ। ਅੱਜ ਵੇਖੋ ਭੈਣ ਭਰਾਓ, ਬਹੁਤ ਲੋਕ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਰੱਬ ਦਾ ਨਾਂ ਲੈ ਰਹੇ ਨੇ, ਪਰ ਪਾਪ ਦੇ ਕੀ ਨੇ ਉਹ? ਗੁਲਾਮ। ਪਾਪ ਜਿੱਦਾਂ ਮਰਜ਼ੀ ਉਹਨਾਂ ਕੋਲ ਗੁਲਾਮੀ ਕਰਵਾ ਲੈਂਦਾ ਹੈ। ਹਾਲੇਲੂਇਆ। ਪਰ ਵੇਖੋ, ਉਸ ਪਾਪ ਦੀ ਗੁਲਾਮੀ ਨੂੰ ਤੋੜਨ ਦੇ ਲਈ ਪ੍ਰਭੂ ਯਿਸੂ ਮਸੀਹ ਨੇ ਧਰਤੀ ਦੇ ਉੱਤੇ ਦੇਹ ਲਈ। ਇਹ ਸ਼ਬਦ ਨੇ ਧਰਤੀ ਦੇ ਉੱਤੇ ਕੀ ਲਈ? ਇੱਕ ਦੇਹ ਲਈ, ਉਸ ਪਾਪ ਦੀ ਗੁਲਾਮੀ ਨੂੰ ਖਤਮ ਕਰਨ ਦੇ ਲਈ। ਤੇ ਵੇਖੋ, ਅੱਜ ਧਰਤੀ ਦੇ ਉੱਤੇ ਆਪਾਂ ਰਹਿੰਦੇ ਹਾਂ ਤੇ ਲੋਕ ਡਰਦੇ ਕਿਹਦੇ ਕੋਲੋਂ? ਪ੍ਰਭੂ ਯਿਸੂ ਮਸੀਹ ਦੇ ਕੋਲੋਂ। ਕਿਉਂ ਡਰਦੇ ਨੇ? ਕਿਉਂਕਿ ਵੇਖੋ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੈਂ ਜਗਤ ਦਾ ਕੀ ਆਂ? ਚਾਨਣ। ਭਾਵ ਕਿ ਪ੍ਰਭੂ ਨੇ ਕਿਹਾ, ਆਤਮਾ, ਇਨਸਾਨ ਦੇ ਆਤਮਾ ਨੂੰ ਰੋਸ਼ਨੀ ਦੇਣ ਦੇ ਲਈ ਮੈਂ ਚਾਨਣ ਆ। ਜਿਹੜਾ ਹਨੇਰਾ ਪਾਪ ਇਨਸਾਨ ਦੇ ਜੀਵਨ ਦੇ ਵਿੱਚ ਕੰਮ ਕਰਦਾ ਹੈ, ਉਹਨੂੰ ਬਾਹਰ ਕੱਢਣ ਦੇ ਲਈ ਪ੍ਰਭੂ ਨੇ ਕਿਹਾ, ਮੈਂ ਚਾਨਣ ਆ। ਤੇ ਅੱਜ ਵੇਖੋ ਭੈਣ ਭਰਾਓ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਚਾਨਣ ਦੇ ਵੱਲ ਨਹੀਂ ਆਉਣਾ ਚਾਹੁੰਦੇ। ਹਾਲੇਲੂਇਆ। ਕਿਉਂਕਿ ਵੇਖੋ ਕਿਉਂ? ਕਿਉਂਕਿ ਅੰਦਰ ਜਿਹੜਾ ਹਨੇਰਾ ਆ, ਉਹ ਡਰਦਾ ਆ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਮੈਂ ਚਾਨਣ ਵੱਲ ਚਲ ਗਿਆ ਤੇ ਇਹ ਚਾਨਣ ਨੇ ਮੇਰੇ ਸਾਰੇ ਬੁਰੇ ਕੰਮਾਂ ਨੂੰ ਪ੍ਰਗਟ ਕਰ ਦੇਣਾ ਹੈ ਤੇ ਮੈਨੂੰ ਫਿਰ ਖੁਦਾ ਦੀ ਮਰਜ਼ੀ ਦੇ ਉੱਤੇ ਚੱਲਣਾ ਪੈਣਾ ਹੈ। ਹਾਲੇਲੂਇਆ। ਕਿਉਂਕਿ ਇਸ ਕਰਕੇ ਵੇਖੋ ਲੋਕ, ਅੱਜ ਬਹੁਤ ਸਾਰੇ ਲੋਕ ਡਰਦੇ ਨੇ। ਹਾਲੇਲੂਇਆ। ਕਿਹਦੇ ਕੋਲੋਂ? ਪ੍ਰਭੂ ਯਿਸੂ ਮਸੀਹ ਦੇ ਕੋਲੋਂ, ਕਿਉਂਕਿ ਉਹੀ ਪਾਪ ਤੋਂ ਆਜ਼ਾਦ ਕਰਦਾ ਹੈ, ਉਹੀ ਉਹ ਰੋਸ਼ਨੀ ਹੈ ਜਿਹੜੀ ਇਨਸਾਨ ਦੇ ਅੰਦਰ ਹਨੇਰੇ ਨੂੰ ਬਾਹਰ ਕੱਢਦੀ ਹੈ। ਹਾਲੇਲੂਇਆ। ਹੋਰ ਵੇਖੋ, ਕੋਈ ਮਨੁੱਖ ਨਹੀਂ, ਕੋਈ ਵੀ ਬੁੱਤ ਨਹੀਂ, ਕੋਈ ਵੀ ਮੂਰਤੀ ਨਹੀਂ, ਕੋਈ ਵੀ ਚੀਜ਼ ਤੁਹਾਨੂੰ ਆਜ਼ਾਦ ਪਾਪ ਤੋਂ ਨਹੀਂ ਕਰ ਸਕਦੀ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੈਂ ਆਜ਼ਾਦ ਕਰ ਸਕਦਾ ਹਾਂ। ਤੇ ਵੇਖੋ ਭੈਣ ਭਰਾਓ, ਅੱਜ ਜੇ ਬੰਦਾ ਆਜ਼ਾਦ ਨਹੀਂ ਹੋਵੇਗਾ ਤੇ ਵੇਖੋ ਸਵਰਗ ਦੇ ਰਾਜ ਦੇ ਵਿੱਚ ਨਹੀਂ ਜਾ ਸਕਦਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਬੇਫਾਇਦਾ ਵੀ ਖੁਦਾ ਦਾ ਨਾਂ ਲੈਣਾ ਕੀ ਆ? ਵਿਅਰਥ ਆ। ਬੇਫਾਇਦਾ ਨਾਂ ਲੈਣ ਦਾ ਮਤਲਬ ਕੀ? ਕਿ ਜਿਹਨੂੰ ਅਸੀਂ ਜਾਣਦੇ ਨਹੀਂ ਆ, ਜਿਹਨੂੰ ਅਸੀਂ ਪਹਿਚਾਣਦੇ ਨਹੀਂ ਆ, ਤੇ ਅਸੀਂ ਕਿਸੇ ਮੂਰਤੀ ਨੂੰ, ਕੋਈ ਵੀ ਇਹੋ ਜਿਹੀ ਚੀਜ਼ ਬਣਾ ਕੇ ਤੇ ਉਹਨੂੰ ਅਸੀਂ ਮੰਨਦੇ ਰਹਿੰਦੇ ਹਾਂ ਤੇ ਉਹਨੂੰ ਕਹਿੰਦੇ ਆ ਕਿ ਇਹ ਸਾਡਾ ਕੀ ਆ? ਰੱਬ। ਹਾਲੇਲੂਇਆ। ਪਰ ਖੁਦਾ ਨੇ ਕਿਹਾ, ਕੋਈ ਮੂਰਤੀ ਨਹੀਂ, ਕੋਈ ਸੂਰਤੀ ਨਹੀਂ, ਮੈਨੂੰ ਧਿਆਓ ਤੇ ਮੈਨੂੰ ਆਵਾਜ਼ ਮਾਰੋ ਤੇ ਮੈਂ ਤੁਹਾਡੇ ਕੋਲ ਹਾਜ਼ਰ ਹੋ ਜਾਵਾਂਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਖੁਦਾ ਦਾ ਆਤਮਾ ਪ੍ਰਭੂ ਯਿਸੂ ਮਸੀਹ ਨੂੰ ਇਨਸਾਨ ਦੇ ਉੱਤੇ ਪ੍ਰਗਟ ਕਰਦਾ ਆ ਤੇ ਉਹ ਰੋਸ਼ਨੀ ਉਹਦੇ ਅੰਦਰ ਆਉਂਦੀ ਆ ਤੇ ਹਨੇਰੇ ਦੀ ਸ਼ਕਤੀ ਨੂੰ ਬਾਹਰ ਕੱਢ ਦਿੰਦੀ ਆ। ਹਾਲੇਲੂਇਆ। ਇਸ ਕਰਕੇ ਵੇਖੋ, ਪ੍ਰਭੂ ਨੇ ਕਿਹਾ ਕਿ ਜੇਕਰ ਤੁਹਾਨੂੰ ਪੁੱਤਰ